Punjabi365 ਜਿਹੜਾ YouTube channel ਤੋਂ ਵੀ ਪੁੱਜਿਆ ਹੈ, ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਅੱਜ ਇਸ ਕੁਸ਼ਤੀ ਦੰਗਲ ਦੀ ਜਿਹੜੀ ਕਵਰੇਜ ਕੀਤੀ ਹੈ ਵੀਰਾਂ ਨੇ, ਵੱਡਾ ਧੰਨਵਾਦ ਕਰਦੇ ਆ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਉਹ ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਇਹਨੇ ਆਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਕਹਿੰਦਾ ਡਾਵਾਂਡੋਲ ਰਹਿੰਦੀਆਂ ਕਬੀਲਦਾਰੀਆਂ, ਉਹ ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ ਕਦੇ ਵੀ ਨਾ ਚੱਲਣ ਦੁਕਾਨਦਾਰੀਆਂ। ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਉਹ ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਉਹ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਲਓ ਮੈਦਾਨ ਦੇ ਵਿੱਚ ਪਹਿਲਵਾਨ ਪ੍ਰਿਤਪਾਲ।